ਮਿਸਤਰੀ ਸਾਹਿਬ ਆਪਣੇ ਕੋਲ ਪਹੁੰਚ ਚੁੱਕੇ ਆ। ਸਵੇਰੇ ਦਸ ਵਜੇ ਫੋਨ ਕੀਤਾ ਸੀ, ਦਸ ਮਿੰਟਾਂ ਲਾਰਾ ਲਾਇਆ ਸੀਗਾ, ਚਾਰ ਵੱਜ ਗਏ ਆ। ਝੂਠਿਆਂ ਦਾ ਝੂਠਾ ਮਿਸਤਰੀ।
ਤੇਰੇ ਵਰਗਾ। ਤੇਰੇ ਵਰਗੇ ਕੀਤਾ ਕਾਲ ਡਿਟੇਲ ਲਗਾਵਾਂ।
ਮੇਰੇ ਵਰਗਾ ਐਵੇਂ ਲਿਆਂਦੀ ਨੀ ਨਿਸ਼ਾਨੀਆਂ ਰਾਲ ਨਾਲ ਮੁੰਡਿਆ ਮਿਸਤਰੀ ਨੂੰ ਕਾਹਦਾ
ਫੇਰ ਲੱਗਦੀ ਨਾ।
ਫੈਸਿਲਿਟੀ ਹੈ ਤੇਰੀ।
ਸਲੇਟੀ ਦੁਕਾਨ ਤੇ।
ਆਹ ਕਰਤਾ ਜੀ ਮਿਸਤਰੀ ਸਾਡੇ ਨੇ ਜਗਾੜ ਲੰਡਾ ਲੁੰਡਾ ਜਿਹਾ। ਕਿੱਦਾਂ ਮਿਸਤਰੀ? ਇਹ ਕਰਤੀਆਂ ਮੁੰਡੇ ਨੇ ਬੇਸਾਂ। ਕਿੱਦਾਂ ਕਾਲੂ?
ਹਾਂਜੀ।
ਕਰਤਾ ਕੰਮ ਰੈਡੀ? ਇਹ ਆਪਣਾ ਫੋਰਮੈਨ ਹੈ, ਆਪਣਾ ਮਿੰਨੀ ਫੋਰਮੈਨ।
ਹਾਂਜੀ ਹਾਂਜੀ।
ਬੇਸਾਂ ਦਿੱਤੀਆਂ ਆਪਾਂ ਲਾ ਹੁਣ।
ਆ ਇਹ ਬੁਖਾਰ ਹੋਇਆ
ਬੁਖਾਰ ਹੋ ਗਿਆ?
ਮੇਰਾ ਬੜਾ ਹੋਇਆ ਗਿਆ।
ਚੱਲ ਆਈ ਲਈ ਦਵਾਈ ਲੈ ਗਈ ਯਾਰ।
ਕੱਲ ਵੀ ਗੋਲੀ ਖਾਧੀ ਪੈਣ।
ਚੱਲੀ ਯਾਰ।
ਠੰਡੀ ਬੜੀ ਲੱਗੀ ਹੈ।
ਚੱਲ ਆਲੀ ਦਵਾਈ ਲੈ ਗਈ ਯਾਰ।
ਲਿਆਉਣੀ ਕੋਈ ਨਹੀਂ ਜਾ ਕੇ ਚਾਹ ਘੁੱਟ ਪੀ।
ਹਾਂਜੀ ਵੀਰ ਜੀ, ਸਾਰਿਆਂ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਸਾਰੇ ਵੀਰਾਂ ਦੇ? ਟਰੈਕਟਰ ਤੋਂ ਆਪਾਂ ਲਾਤਾ ਸੀ ਕੱਲ ਸਮਾਨ ਸਾਰਾ ਹੀ, ਡੈਕ ਡੁੱਕ ਦਿੱਤਾ ਸੀ ਲਾ। ਆਪਾਂ ਵਿਖਾਉਂਦੇ ਤੁਹਾਨੂੰ, ਕਰੋ ਚੈੱਕ। ਸਮਾਨ ਸਮੂਨ ਆਪਾਂ ਸਾਰਾ ਦਿੱਤਾ ਸੀ ਕੱਲ ਲਾ ਦੇ ਨਾਲੋਂ, ਜੂ ਹੀ ਇਕੱਲਾ ਰਹਿ ਗਿਆ ਫਿਲਹਾਲ। ਆਪਾਂ ਲੱਗੇ ਆ ਹੁਣ ਇਹਦੀ ਐਂਗਲ ਉਂਗਲ ਹਲੇ ਵੈਲਡਿੰਗ ਕਰਨ ਪੇਟੀ ਲਈ। ਆਹ ਪੇਟੀ ਲਾ ਦੇਣੀ ਆਪਾਂ ਇਦਾਂ ਹੀ। ਆਹ ਓਵਲਾਂ ਦੀ ਜਾਲੀਆਂ ਟੁੱਟ ਗਈਆਂ ਸਾਰੀਆਂ ਹੀ, ਉਹ ਪਈਆਂ ਆ ਦੋ ਪਹਿਲਾਂ ਸੀ, ਦੋ ਹੁਣ ਟੁੱਟ ਗਈਆਂ। ਆ ਪਾਇਆ ਸਾਰਾ ਖਿਲਾਰਾ। ਆਹ ਓਵਲਾਂ ਵਾਲੀ ਪੇਟੀ ਆ। ਲੱਗੇ ਹੁਣ ਆਪਾਂ ਲਾਉਣ ਪੇਟੀ ਬੈੱਡ ਵਾਲੀ, ਵਿਖਾਉਣੇ ਤੁਹਾਨੂੰ ਵੀ ਨਾਲ। ਆਹ ਐਂਗਲ ਆਪਾਂ ਲਿਆਵਾਂਗੇ ਵਰਤੋਂ 'ਚ, ਇਹਨੂੰ ਆਪਾਂ ਲਿਆਉਂਦੇ ਹਾਂ ਵਰਤੋਂ 'ਚ। ਦੋ ਇੰਚੀ ਦਾ ਐਂਗਲ ਆ, ਇਹਨੂੰ ਮੁੜ ਕੇ ਆਪਾਂ ਸਪਰੇਅ ਲੈ ਕੇ ਮਾਰ ਦਾਂਗੇ ਕਾਲੀ। ਫੋਰਮੈਨ ਸਾਹਿਬ, ਹਾਏ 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 ਹਾਏ, ਵੱਜ ਗਿਆ ਈ। ਕੀ ਕਰਨ ਦੇ ਜੀ?
ਗਿਆ ਹੀ ਰਹਿ ਉਹ ਖੁੱਲਣ ਦਾ ਨਾਂ ਹੀ ਨਹੀਂ ਲੈਣ ਡਿਆ।
ਚਾਬੀ ਨਹੀਂ ਹੈਗੀ?
ਚਾਬੀ ਲੱਭੀ ਨੀ।
ਹੂੰ
ਖੁੱਲੂ ਇਹਦੇ ਨਾਲ।
ਇੱਦਾਂ ਨਾ ਖੋਲਣੀ ਏ, ਜ਼ੋਰ ਨਾ ਖੋਲ, ਉਦਾਂ ਹੀ ਮਰੋ ਨੱਪ ਕੇ ਲਾਊਗਾ। ਲਾ ਦੇ ਜ਼ੋਰ ਪੂਰਾ।
ਪਤਾ ਟੁੱਟ ਜਾਣਾ।
ਟੁੱਟ ਜੇ ਕੋਈ ਨੀ, ਅੱਗੇ ਨਵਾਂ ਆ। ਖੁੱਲ ਗਿਆ ਨਾ? ਖੁੱਲ ਗਿਆ ਆ। ਆਲਾ ਪਾ ਦਿੱਤੀ। ਦੂਜੇ ਬਾਰ ਨੂੰ ਕਰ।
ਮੂੰਹ।
ਹੂੰ ਇੱਦਾਂ ਬਾਹ ਮੂੰਹ ਪੈਂਦਾ ਵੀਰਾ।
ਚੱਲ ਓਦਾਂ ਵੀ ਜਾਣਾ ਸੀ, ਚਲਾਉਣਾ ਸੀ।
ਇਹ ਆਪਣੀ ਫੋਰਮੈਨ ਸਾਹਿਬ, ਫੋਰਮੈਨ ਸਾਹਿਬ ਮਸ਼ੀਨ ਚਲਾਉਂਦੇ।
ਥਾਂ ਹੀ ਨਹੀਂ ਹੈਗਾ।
ਐਰਕਾ ਹੜ ਨੇ ਕਰ ਵੀ ਲਿਆ ਦਿੱਤਾ।
ਲੱਗੀ ਯਾਰ ਸ਼ੈੱਡ ਜੀ ਰਾਣੀ।
ਚੱਲੂ।
ਚੱਲੂ, ਓਕੇ ਰਿਪੋਰਟ ਚੱਲੂਗੀ। ਇਹਨੂੰ ਉਹਦੇ ਨਾਲ ਜੋੜ ਤੇ ਤਾਰਾਂ ਵੇਲੇ ਨੂੰ ਸੱਟ ਲਈ ਨਹੀਂ।
ਕਾਸ ਲੋ, ਕਾਸ ਲੋ ਪਤਾ।
ਪਤਾ ਕਰਦੇ ਕਰਦੇ ਮੁੰਡਿਆ। ਇੱਥੋਂ ਦੇਖ ਆਪਾਂ ਲਾਵਾਂਗੇ ਜੂ, ਆਪਾਂ ਇਹੀ ਰਹਿਣ ਦੇਣਾ ਇਹਦੇ ਲਈ ਬੈੱਡ ਲਈ ਲੰਮਾ ਨਾ ਪੱਕਾ ਬਿਲਡਿੰਗ ਕਰ ਦੇਣਾ ਇਹਦਾ ਜੁਗਾੜ। ਕਿੱਦਾਂ ਚੜ੍ਹਦੀ ਕਲਾ।
ਹੂੰ।
ਮਾਮਾ ਕਿੱਥੇ ਗਿਆ?
ਮਾਮਾ, ਮਾਮਾ, ਮਾਮਾ।
ਓਏ ਮਾਮਾ, ਮਾਮਾ ਜੀ ਕੀ ਹਾਲ ਜੀ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਜੀ।
ਇੱਧਰ ਆ ਯਾਰ, ਤੈਨੂੰ ਮਿਲਿਆ ਨੂੰ ਬੜੇ ਦਿਨ ਹੋ ਗਏ ਆ।
ਮੈਂ ਦੇਣੀ ਚ ਪੰਦਰਾਂ ਵੀਹ ਦਿਨ ਹੋ ਗਏ ਵੇ।
ਕੀ ਹਾਲ ਚਾਲ ਆ?
ਵਧੀਆ ਹਾਂ।
ਠੀਕ ਠਾਕ ਆ?
ਮੇਰੀ ਕਿਹੜੀ ਜੁੱਤੀ ਗਵਾਚ ਗਈ ਕਿਤੇ।
ਠੀਕ ਬਾਜ ਗਈ ਚੱਲ।
ਤੇ ਲੈ ਸਾਡਾ ਖਲੋਤਾ ਹੀ ਨਹੀਂ, ਲੰਘ ਗਿਆ ਪਰਾਂ ਹੀ। ਸ਼ਕਤੀਆਂ ਤੇਜ਼ ਜ਼ਿਆਦਾ ਆ।
ਹੈਂ? ਨਹੀਂ,
ਹਾਂ,
ਯੂਪੀ ਵਾਲਾ ਆਉਣ ਲੱਗਾ, ਲੈ ਉੱਥੋਂ ਚਾਦਰ ਲੱਭ ਤੈਨੂੰ ਲੋਹੇ ਤੇ ਬਣਵਾ ਤੈਨੂੰ।
ਮੈਂ ਕੱਢ ਲਈ
ਆਹੋ, ਲੋਹੇ ਦੀ ਪੱਕੀ ਜੁੱਤੀ ਬਣਾ ਦਈਏ।
ਚਾਹੀਦੀ।
ਮਿਸਤਰੀ ਸਾਹਿਬ ਆਪਣੇ ਕੋਲ ਪਹੁੰਚ ਚੁੱਕੇ ਆ। ਸਵੇਰੇ ਦਸ ਵਜੇ ਫੋਨ ਕੀਤਾ ਸੀ, ਦਸ ਮਿੰਟਾਂ ਲਰਾ ਲਾਇਆ ਸੀਗਾ, ਚਾਰ ਵੱਜ ਗਏ ਆ। ਝੂਠਿਆਂ ਦਾ ਝੂਠਾ ਮਿਸਤਰੀ।
ਤੇਰੇ ਰਖਾ। ਤੇਰੇ ਵਾਲੀ ਕਿੱਦਾਂ ਕਾਲ ਡਿਟੇਲ ਦਿਖਾਵਾਂ ਦਿਖਾਵਾਂ ਦਿਖਾਵਾਂ।
ਮੇਰੇ ਵਰਗਾ ਐਵੇਂ ਮੇਰੇ ਵਰਗਾ ਬੰਦਾ ਹੀ ਸੱਚਾ ਕੋਈ ਨਹੀਂ, ਮੇਰੇ ਵਰਗਾ ਬੰਦਾ ਹੀ ਸੱਚਾ ਕੋਈ ਨਹੀਂ ਆ। ਇਹ ਝੂਠਿਆਂ ਦਾ ਝੂਠਾ ਮਿਸਤਰੀ।
ਬੜਾ ਮੈਂ ਜਾਂਦਾ ਤੇਰੇ
ਇਹ ਇੱਥੇ ਇੰਨਾ ਬਾਹਰ ਨਹੀਂ ਲਾਉਣਾ, ਪੇਟੀ ਇਹਦੇ ਵਿੱਚ ਵਿੱਚ ਆਉਂਦੀ ਆ।
ਹੈ।
ਇਹਦੇ ਵਿੱਚ ਹੀ ਆਪਾਂ ਲੱਗਣਾ ਆ। ਉਹ ਛੱਡ ਕਰੀ, ਇੱਥੇ ਕੁ ਲੱਗਣਾ ਨਹੀਂ, ਵਿੱਚ ਥੋੜਾ ਲੱਗਣਾ ਆ।
ਹੂੰ।
ਇੱਥੇ ਲੈਣੇ ਹਲੇ ਕੋਈ ਪੱਤਰੀ ਬਣਾ ਕੇ ਬਾਹਰ ਲਾ ਦੇਣੇ, ਹਲੇ ਵੈਲਡਿੰਗ ਕਰ ਦਿੰਦੇ ਆ।
ਪਤੀ ਪੇਟੀ ਕਿੱਥੇ ਹੁੰਦੀ? ਇਹਦੇ ਵਿੱਚ ਹੁੰਦੀ ਆ।
ਪੇਟੀ ਇਹਦੇ ਵਿੱਚ ਆਉਂਦੀ ਆ, ਜੂ ਦੇ ਵਿੱਚ ਦੀ ਬਣੀ ਆ।
ਬਸ ਕੋਈ ਗੱਲ ਨਹੀਂ, ਵਿੱਚ ਆ ਜਾਏਗੀ ਪੇਟੀ, ਤੂੰ ਰੌਲਾ ਕਿਉਂ ਪਾਉਂਦਾ?
ਹਾਂ, ਤੂੰ ਲਿਆਂਦੀ ਨੀ ਨਿਸ਼ਾਨੀਆਂ ਰਾੜ ਨਾਲ ਮੁੰਡਿਆ ਮਿਸਤਰੀ ਨੂੰ ਕਾਹਦਾ
ਫੇਰ ਲੱਗਦੀ ਨਾ
ਤੇ ਸਲੇਟੀ ਕਿੱਥੇ ਤੇਰੀ?
ਸਲੇਟੀ ਦੁਕਾਨ ਤੇ।
ਉਹ ਦੁਕਾਨ ਤੇ ਕੰਡੀ ਤੂੰ ਉਹ ਦੁਕਾਨ ਤੇ ਕੰਡੀ ਆ।
ਤੈਨੂੰ ਨਿਸ਼ਾਨ ਲੱਗਾ ਚਾਹੀਦਾ, ਵੇਖ ਲੱਗਦਾ ਨਾ, ਦੇਖਦਾ ਨਾ ਕੁੜੀ ਆ ਦੂਰੋਂ ਵੇਖ।
ਕਰਤੇ ਮਿਸਤਰੀ ਨੇ ਕੰਨ ਵੈਲਡਿੰਗ। ਮਿਸਤਰੀ ਕੰਨ ਜੰਗਾਲੇ ਵੈਲਡਿੰਗ ਕਰ ਛੱਡੀ।
ਅੰਕਲ, ਉਦੋਂ ਫਿਰ ਆਇਆ ਸੀ, ਮਿਲਿਆ ਕਿ ਨਹੀਂ ਮਿਲਿਆ?
ਹਾਂ,
ਹਜੇ ਰਾਸ਼ਨ ਪਾਣੀ ਆਇਆ ਕਿ ਨਹੀਂ? ਤੁਹਾਡੇ ਪਿੰਡ ਜਿਹੜਾ ਪੰਗਾ ਪਿਆ ਸੀ, ਮੈਂ ਉੱਥੇ ਹੀ ਹਾਂ। ਹੈ
ਨਹੀਂ ਆ ਗਿਆ ਸਾਰਾ, ਦੋ ਤਿੰਨ ਵਾਰ ਆ ਗਿਆ।
ਉਹ ਉਹ ਸਮਰੇ ਨੇ ਘੱਲਿਆ ਇਹ?
ਨਹੀਂ ਨਹੀਂ, ਉਹਦਾ ਨਹੀਂ ਆਇਆ।
ਆਹੋ।
ਉਹ ਦੂਜੇ ਰਿਲਾਇੰਸ ਵਾਲੇ ਤੋਂ
ਹਾਂ,
ਰਿਲਾਇੰਸ ਵਾਲੇ।
ਅੱਛਾ,
ਆਹ ਕਰਤਾ ਜੀ ਮਿਸਤਰੀ ਸਾਡੇ ਨੇ ਜਗਾੜ ਲੰਡਾ ਲੁੰਡਾ ਜਿਹਾ। ਕਿੱਦਾਂ ਮਿਸਤਰੀ, ਇਹ ਵਾਸ਼ ਵਾਲਾ ਕੰਮ ਕਰਨ ਲੱਗਾ ਆ?
ਤੂੰ ਚਲਾਉਣਾ ਛੇ ਮਹੀਨੇ
ਇਹ ਟੁੱਟ ਜਾਣਾ ਹੀ ਆ ਤੇਰਾ ਜਗਾੜ।
ਨਹੀਂ ਟੁੱਟਦਾ।
ਬਾਹਰ ਨਾ ਕਰੀ, ਮੈਨੂੰ ਬਾਹਰ ਬੜਾ ਲੱਗਣਾ ਹੀ ਆ। ਅੰਦਰ ਕਰ ਨੂੰ ਨਿਸ਼ਾਨੀ ਲਾਣਾ ਨਹੀਂ ਤੇ ਮਾੜਾ ਟਾਂਕਾ ਮਾੜਾ ਲਾ ਕੇ ਟਾਂਕਾ ਲਾ ਦਿੰਦੇ ਆ। ਕਰਤੀਆਂ ਮੁੰਡੇ ਨੇ ਬੇਸਾਂ। ਕਿੱਦਾਂ ਕਾਲੂ,
ਹਾਂਜੀ।
ਕਰਤਾ ਕੰਮ ਰੈਡੀ? ਇਹ ਆਪਣਾ ਫੋਰਮੈਨ ਹੈ, ਆਪਣਾ ਮਿੰਨੀ ਫੋਰਮੈਨ।
ਹਾਂਜੀ ਹਾਂਜੀ।
ਬੇਸਾਂ ਦਿੱਤੀਆਂ ਆਪਾਂ ਲਾ, ਹੁਣ ਲੱਗੇ ਆਪਾਂ ਤੇ ਫਿੱਟ ਕਰਨ। ਆਪਾਂ ਐਂਗਲਾਂ ਨੂੰ ਰੰਗ ਰੁੰਗ ਲਾ ਕੇ ਬਾਅਦ ਵਿੱਚ ਮਾਰਾਂਗੇ। ਇੱਕ ਆਪਾਂ ਟੈਂਪਰੇਚਰ ਰੱਖ ਕੇ ਚਲਾ ਕੇ ਵੇਖਣਾ ਆ, ਬਾਅਦ ਚ ਲਾ ਕੇ ਯੂ ਦੇ ਨਾਲ ਐਂਗਲ ਰੰਗ ਕਰਾਂਗੇ। ਕਿੰਨੇ ਪੇਜ ਰਹਿ ਗਏ ਕਾਲੂ?
ਹਲੇ ਪਏ ਆ।
ਹੈਂ,
ਹਲੇ ਤਿੰਨ ਪੇਜ
ਤਿੰਨ ਪਏ ਆ।
ਗਏ।
ਲਾ ਦੇ ਲਾ ਦੇ ਗਏ ਕਾਲੂ ਕੇ ਸੰਗਾ। ਆਪਾਂ ਕਰਤਾ ਜਗਾੜ ਫਿੱਟ। ਓਵਲਾਂ ਦੀ ਆਪਣੀਆਂ ਜਾਲੀਆਂ ਨਹੀਂ ਆ, ਜਾਲੀਆਂ ਟੁੱਟ ਗਈਆਂ, ਨਵੀਆਂ ਲੈ ਕੇ ਜਾਲੀਆਂ ਲਾਉਂਦੇ ਹੁਣ। ਜਾਲੀਆਂ ਪਤਾ ਨਹੀਂ ਕੱਲੀਆਂ ਮਿਲਦੀਆਂ, ਗੋਲ ਵੀ ਨਾਲ ਨਵੇਂ ਹੀ ਮਿਲਦੇ ਆ। ਇਹ ਆਪਾਂ ਹੁਣ ਸਾਰਾ ਥੋੜ੍ਹਾ ਕੁ ਰਹਿ ਗਿਆ ਆ, ਪਿਛਲੇ ਦੋ ਓਵਲ ਗੰਦੇ ਸੀਗੇ, ਸਾਫ਼ ਨਹੀਂ ਕੀਤੇ। ਆਪਾਂ ਚਲਾ ਕੇ ਪਹਿਲਾਂ ਚੈੱਕ ਕਰਨਾ ਆ, ਫੇਰ ਸਾਰੀ ਆਪਾਂ ਫਿਟਿੰਗ ਕਰਾਂਗੇ ਚੰਗੀ ਤਰ੍ਹਾਂ। ਹੁਣ ਚਲਾ ਕੇ ਲੱਗੇ ਚੈੱਕ ਕਰਨ। ਮੁੰਡਿਆ ਤੇਰੀ ਘਾਟ ਰਹਿ ਗਈ ਉਹ ਟੱਕਰਿਆ ਮੁੰਡਾ ਯੂਰਾਂ ਨਾਲ। ਆਪਣੀ ਇਹੋ ਘਾਟ ਰਹਿ ਗਈ ਬਸ ਓਵਲਾਂ ਦੀ। ਓਵਲਾਂ ਡੰਡ ਲਾਈ ਉਤੋਂ। ਓਵਲ ਆਪਾਂ ਜਾਲੀਆਂ ਨਵੀਆਂ ਮਿਲ ਗਈਆਂ, ਜਾਲੀਆਂ ਲੈ ਕੇ ਪਾਵਾਂਗੇ, ਨਾ ਮਿਲੀ ਤਾਂ ਓਵਲ ਨਵੇਂ ਚੇਂਜ ਕਰਨੇ ਪੈਣਗੇ ਆਪਾਂ ਨੂੰ। ਪੈਨਰ ਦੀਆਂ ਮੈਂ ਜਾਲੀਆਂ ਨਹੀਂ ਮਿਲਦੀਆਂ ਤੇ ਜੇ ਮਿਲ ਗਈਆਂ ਤੇ ਆਪਾਂ ਲੈ ਕੇ ਚੱਕ ਦਾਂਗੇ ਜਾਲੀਆਂ, ਕਿ ਵੀਰ ਭਰਾ ਕੋ ਪਈਆਂ ਪਈਆਂ ਹੋਈਆਂ, ਕੋਈ ਉਹਦੇ ਓਵਲ ਖਰਾਬ ਹੋ ਜਾਂਦੇ ਹੁੰਦੇ ਆ, ਉਹ ਆਪਾਂ ਲੈ ਕੇ ਲਾਵਾਂਗੇ।
ਆ ਪੂੜੀ ਦਾੜ ਵੀ ਲਾ ਦਾਂ।
ਨਹੀਂ, ਪੂਰੀ ਨਹੀਂ ਲਾਉਣੀ, ਪੂਰੀ ਰਹਿਣ ਦੇ, ਦੂਜੀਆਂ ਬਾਕੀ ਲਾ ਦੇ। ਲੈ ਕੇ ਬਾਬੇ ਦਾ ਨਾਮ ਚਲਾਉਂਦੇ ਆ। ਹਾਂਜੀ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਸਵੇਰ ਸਵੇਰ ਦਾ ਟਾਈਮ ਆ, ਤਰੇਲ ਡੈ ਡੈਪੀ ਪੈਣ ਮਾੜੀ ਮਾੜੀ। ਆਹ ਮੌਸਮ ਵੀ ਸਵੇਰੇ ਸਵੇਰੇ ਬਹੁਤ ਵਧੀਆ ਹੁੰਦਾ। ਚਾਹ ਦੇ ਗੱਫੇ ਲੱਗਣ ਡੇ ਆ। ਮਾਮਾ ਜੀ ਕਿੱਦਾਂ ਹਰ?
ਉਰਾਂ ਦੇ ਆ ਕਿਸ ਲਿਆ ਉਥੇ ਕਰਨਾ ਹੈ ਉਰਾਂ ਆ ਦਵਾਈ ਲੱਲੀ ਵੇ ਅੱਲਾ ਯਾਰ, ਕੋਈ ਗੱਲਬਾਤ ਕਰੋ ਸਾਂਝੀ ਕੋਈ।
ਹਾਂਜੀ, ਇਹ ਠੰਡ ਲੱਗਣ ਡਈ ਹੈ।
ਇਹ ਰਣ ਲੱਗਣ ਡਈ ਆ
ਇੱਕ ਯਾਰ ਬੁਖਾਰ ਨੇ ਪੰਜ ਜ਼ਿਆਦਾ ਹੋ ਗਿਆ ਮੇਰਾ, ਲੱਤਾਂ ਬੜੀਆਂ ਦਰਦ।
ਤੇ ਦਵਾਈ ਵੱਧ ਖਾ ਲਿਆ ਮਸਾ ਮਾਮਾ। ਰਾਤੀ ਆਪਾਂ ਨੂੰ ਹੋ ਗਿਆ ਸੀ ਹਨੇਰਾ, ਡੈਕ ਤੇ ਆਪਾਂ ਦਿੱਤਾ ਸੀ ਚਲਾ, ਤੇ ਰਾਤੀ ਆਪਾਂ ਬਣਾਈ ਨਹੀਂ ਵੀਡੀਓ। ਹੁਣ ਕੱਢਨੇ ਆ ਬਾਹਰ ਅੰਦਰੋਂ ਨੂੰ, ਸਫਾਈ ਸਫੂਈ ਕਰਨ ਵਾਲੀ ਆ ਡੈਕ ਦੀ ਵੀ ਸਾਫ ਸੂਫ ਕਰਨ ਵਾਲਾ। ਹਾਂ ਦੱਸ ਲੈ ਇੱਥੇ ਬਹਿ ਗਿਆ,
ਆ ਇਹ ਬੁਖਾਰ ਹੋ ਗਿਆ ਮੇਰਾ, ਬੜਾ ਹੋਇਆ ਗਿਆ।
ਬੁਖਾਰ ਹੋ ਗਿਆ? ਚੱਲ ਆਈ ਦਵਾਈ ਲੈ ਗਈ ਯਾਰ,
ਕੱਲ੍ਹ ਵੀ ਗੋਲੀ ਖਾਧੀ ਭੈਣ,
ਚੱਲੀ ਯਾਰ,
ਠੰਡੀ ਬੜੀ ਲੱਗੀ ਹੈ।
ਚੱਲ ਆਲੀ ਦਵਾਈ ਲੈ ਗਈ ਯਾਰ। ਹਾਂਜੀ ਮਾਮਾ ਆਪਣਾ ਹੋ ਗਿਆ ਢਿੱਲਾ, ਦਿੱਤੀ ਮਾਮੇ ਨੂੰ ਦਵਾਈ। ਅਮਲੀ ਵੈਸੇ ਧੁੱਪ ਲੱਗੀ ਖੜੇ ਹੁੰਦੇ ਆ।
ਠੰਡ ਲੱਗੀ।
ਲੈ ਮਾਮਾ ਨਹੀਂ ਫਿਰ ਮੇਰਾ ਠੰਡ ਲੱਗਣ ਦੀ ਹੁਣ। ਸਿਆਲ ਚ ਤਾਂ ਮੌਤ ਹੋ ਜੂ, ਸਿਆਲ ਚ ਮੜ ਜਾ ਰਹਿਣਾ।
ਹੂੰ
ਇੱਧਰ ਮੂੰਹ ਕਰ, ਦੱਸ ਫਿਰ ਕਿੱਦਾਂ ਗੱਡੀ ਹੋਈ ਰੈਡੀ ਕਿ ਨਹੀਂ?
ਹੂੰ
ਹਾਂ ਗੱਲਬਾਤ ਬਣੀ ਮਾੜੀ ਮੋਟੀ ਕਿ ਨਹੀਂ?
ਬਣ ਗਈ ਹੈ।
ਕਿੰਨੀ ਕੁ?
ਵਧੀਆ।
ਹੂੰ ਗੂੰਜਦੀਆਂ ਬੇਸਾਂ ਕਿ ਨਹੀਂ? ਕਿੰਨੀਆਂ ਕੁ?
ਲਾ ਕੇ ਤੇ ਵੇਖ।
ਸਾਜੀ ਦੀ ਸੁਣਿਆ ਨਹੀਂ, ਚੱਲ ਗਿਆ ਟਾਇਰ ਦੀ ਟਾਈਮ ਨਹੀਂ ਤੇ ਸੈੱਟ ਬਾਅਦ ਚ ਕੀਤਾ ਸੀਗਾ। ਲੰਮੇ ਦਿਨ ਸੁਣਾ ਗਏ ਕੱਢਨੇ ਬਾਹਰ। ਉੱਤੋਂ ਨਾ ਆਪਣਾ ਖਰਾਬ ਹੋਇਆ ਆ ਸੁੱਚ ਸਟਾਰਟਿੰਗ ਵਾਲਾ, ਥੱਲੇ ਹੀ ਹੁੰਦਾ ਸਟਾਰਟ। ਵਾਹਿਗੁਰੂ ਵਾਜਾ ਇਹਦੀ ਚਾਬੀ ਵੀ ਗਵਾਚੀ ਤੇ ਸੁੱਚ ਵੀ ਲੈ ਕੇ ਲੰਮੇ ਕਰਾ ਲੱਗ ਜਾਣਾ। ਇਹਦਾ ਪਾੜ ਗਿਆ ਆਪਣਾ ਟਾਇਰ, ਇਹ ਵੀ ਲੈ ਕੇ ਪਾਉਂਦੇ ਨਵਾਂ।
ਸੋਚ ਨਹੀਂ ਦਾ ਲੱਗਾ, ਸੋਚ ਲਾਈਏ ਚਾਰਜ ਕਰਨ ਲੱਗ ਪਈ। ਡੀਜ਼ਲ ਆਪਾਂ ਇਹਦੇ ਤੇ ਲਿਆਉਂਦੇ ਹੁੰਦੇ ਆ, ਇਹਦਾ ਨਾ ਟਾਇਰ ਪਾੜ ਗਿਆ ਆ, ਜਿਆਦਾ ਹਵਾ ਵੱਧ ਭਰੀ ਗਈ ਆ। ਕੀ ਚੱਕਰ ਬਣਦਾ, ਟਾਇਰ ਪਾੜ ਗਿਆ, ਆਪਾਂ ਟਾਇਰ ਲਿਆ ਕੇ ਨਵਾਂ ਪਾਵਾਂਗੇ ਇਹਦਾ, ਰਾਣੀ ਸੁੰਦਰਾ ਦਾ। ਕਰੋ ਚੈੱਕ ਇੱਧਰ। ਇਹ ਸਾਫ ਸਫਾਈ ਹੋਣ ਵਾਲੀ ਫਿਲਹਾਲ ਤੇਰਾ ਆਪਾਂ ਰਾਤੀ ਉਦਾਂ ਚਲਾਤਾ ਸੀਗਾ, ਚਲਾਉਣ ਦੀ ਕਾਹਲੀ ਆਪਣੀ। ਓਵਲ ਵੀ ਉੱਤੋਂ ਗੰਦੇ ਨੇ, ਓਵਲ ਆਪਣੇ ਦੀ ਜਾਲੀ ਟੁੱਟ ਗਈ ਆ। ਜਾਲੀਆਂ ਪਹਿਲਾਂ ਦੋ ਟੁੱਟੀਆਂ, ਹੁਣ ਚੌਵੇਂ ਟੁੱਟ ਗਈਆਂ ਜਾਲੀਆਂ। ਉਹ ਵੀ ਹੁਣ ਆਪਾਂ ਓਵਲ ਜੇ ਜਾਲੀਆਂ ਮਿਲ ਗਈਆਂ ਕਿਸੇ ਵੀਰ ਭਰਾ ਕੋ ਪਈਆਂ ਤੇ ਓਕੇ ਆ, ਨਹੀਂ ਤੇ ਫਿਰ ਆਪਾਂ ਨੂੰ ਓਵਲ ਬਦਲਣੇ ਪੈਣਗੇ। ਮਿਲ ਜਾਣ ਜਾਲੀਆਂ ਤੇ ਵਧੀਆ ਗੱਲ ਹੀ ਆ। ਕਰ ਲਈਏ ਆਪਾਂ ਤੁਹਾਨੂੰ, ਚਲੋ ਪਹਿਲੇ ਚਲਾ ਕੇ ਵਿਖਾਉਂਦੇ ਆ।
The Bluetooth device is ready to pair.
ਨਾਲ ਬਚਿੱਤਰ ਸਿੰਘ ਸੂਰਮਾ ਐਉਂ ਗੱਲਬਾਤ ਕਰ ਰਿਹਾ ਜੀ। ਆਦੀ।
ਆਪਣੀ ਜੀ ਵਾਇਰਿੰਗ ਉੱਦਾਂ ਹੀ ਪਈ ਆ, ਆਪਾਂ ਕੋਈ ਇਕੱਠੀ ਕੁੱਠੀ ਨਹੀਂ ਕੀਤੀ ਵਾਇਰਿੰਗ, ਕਿਉਂਕਿ ਆਪਾਂ ਲਾ ਦੇਣਾ ਜੀ। ਆਪਾਂ ਸਿਰਫ ਇੱਕ ਫਿਟਿੰਗ ਕਰਨ ਨੂੰ ਲਾਇਆ ਸੀਗਾ ਵੀ ਇੱਦਾਂ ਆਪਾਂ ਮਤਲਬ ਫਿਟਿੰਗ ਜੇ ਜਾਣਾ ਹੋਊਗਾ ਤਾਂ ਇੱਦਾਂ ਚੱਕ ਕੇ ਉੱਤੇ ਰੱਖ ਲਾਂਗੇ। ਆਹ ਇਹਦੇ ਛੇਕ ਇਹ ਵੀ ਬੰਦ ਕਰਨੀ ਆ, ਜਿਹੜੀ ਆਪਾਂ ਥੱਲੇ ਪੇਟੀ ਲਾਈ ਹੁੰਦੀ ਨਾ, ਉਹਦੀ ਛੇਕ ਵੀ ਆਪਾਂ ਬੰਦ ਕਰਾਂਗੇ। ਥੱਲੇ ਬੇਸਾਂ ਲੱਗੀਆਂ ਚੌਵੀਂ।
ਬਾਕੀ ਸਾਰੀ ਜੀ ਵਾਇਰਿੰਗ ਇਕੱਠੀ ਕਰਨ ਵਾਲੀ ਆ, ਉਹ ਕੋਈ ਚੱਕਰ ਨਹੀਂ। ਜਿੱਦਣ ਆਪਾਂ ਹੁਣ ਲਾਵਾਂਗੇ ਇਹਨੂੰ ਦੁਬਾਰਾ, ਉਦਣ ਆਪਾਂ ਹੁਣ ਵਾਇਰਿੰਗ ਕਰਾਂਗੇ ਇਹਦੀ ਇਕੱਠੀ। ਆਪਾਂ ਸਿਰਫ ਇੱਕ ਰੱਖ ਕੇ ਤੇ ਚਲਾ ਕੇ ਵੇਖਣਾ ਸੀਗਾ। ਓਕੇ ਆ ਪੂਰਾ। ਜਿੰਨੀ ਮਤਲਬ ਉੱਦਾਂ ਛੇ ਬੇਸਾਂ ਗੱਲ ਬਣਾਉਂਦੀਆਂ ਸੀ ਨਾ, ਉਹਦੇ ਨੂੰ ਬਰਾਬਰ ਤੇ ਨਹੀਂ ਕਹਿ ਸਕਦੇ, ਤੂੰ ਆਪ ਹੀ ਕਹਿ ਸਕਦੀ ਆ ਵੀ ਠਾਣ ਚਾਰ ਬੇਸਾਂ ਉਨੀ ਗੱਲਬਾਤ ਡੀਆਂ ਬਣਾਉਣਾ। ਠੀਕ ਹੈ ਜੀ, ਫਿਰ ਮਿਲਨੇ ਤੁਹਾਨੂੰ ਫਿਰ ਅਗਲੀ ਵੀਡੀਓ 'ਚ। ਕਰੋ ਚੈੱਕ ਇੱਧਰ।